ਸੋਲਾਂ ਫ਼ਰਵਰੀ ਦਾ ਭਾਰਤ ਅਤੇ ਵਿਸ਼ਵ ਦੇ ਇਤਿਹਾਸ ਵਿੱਚ ਆਪਣਾ ਮਹੱਤਵ ਹੈ, ਕਿਉਂਕਿ ਇਸ ਦਿਨ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਜੋ ਕਿ ਇਤਿਹਾਸ ਦੇ ਪੰਨਿਆਂ ਵਿੱਚ ਸਦਾ ਲਈ ਦਰਜ ਹੋ ਗਈਆਂ। ਤਾਂ ਆਓ ਜਾਣਦੇ ਹਾਂ ਸੋਲਾਂ ਫ਼ਰਵਰੀ ਦੇ ਇਤਿਹਾਸ ਬਾਰੇ। ਦਾਦਾ ਸਾਹਿਬ ਫਾਲਕੇ ਦੀ ਮੌਤ ਸੋਲਾਂ ਫ਼ਰਵਰੀ ਉੱਨੀ ਸੌ ਚੁਤਾਲੀ ਨੂੰ ਨਾਸਿਕ ਵਿੱਚ ਹੋਈ ਸੀ। ਦਾਦਾ ਸਾਹਿਬ ਫਾਲਕੇ, ਜਿਨ੍ਹਾਂ ਨੂੰ ਭਾਰਤੀ ਫਿਲਮ ਇੰਡਸਟਰੀ ਦਾ ਫਾਦਰ ਕਿਹਾ ਜਾਂਦਾ ਹੈ, ਉਹਨਾਂ ਦਾ ਪੂਰਾ ਨਾਂ ਧੂੰਡੀਰਾਜ ਗੋਵਿੰਦ ਫਾਲਕੇ ਸੀ। ਦਾਦਾ ਸਾਹਿਬ ਫਾਲਕੇ ਨੇ ਭਾਰਤੀ ਸਿਨੇਮਾ ਦੀ ਨੀਂਹ ਰੱਖੀ ਸੀ। ਉੱਨੀ ਸੌ ਤੇਰਾਂ ਵਿੱਚ ਰਿਲੀਜ਼ ਹੋਈ ਰਾਜਾ ਹਰੀਸ਼ ਚੰਦਰ ਪਹਿਲੀ ਭਾਰਤੀ ਫੀਚਰ ਫਿਲਮ ਸੀ, ਜਿਸ ਨੂੰ ਦਾਦਾ ਸਾਹਿਬ ਫਾਲਕੇ ਨੇ ਬਣਾਇਆ ਸੀ। ਰਾਜਾ ਹਰੀਸ਼ ਚੰਦਰ ਪਹਿਲੀ ਮੂਕ ਫਿਲਮ ਵੀ ਸੀ। ਇਹ ਇੱਕੀ ਅਪ੍ਰੈਲ ਉੱਨੀ ਸੌ ਤੇਰਾਂ ਨੂੰ ਓਲੰਪੀਆ ਥੀਏਟਰ ਵਿੱਚ ਕੁਝ ਪ੍ਰਮੁੱਖ ਲੋਕਾਂ ਦੇ ਸਾਹਮਣੇ ਪ੍ਰਦਰਸ਼ਿਤ ਕੀਤੀ ਗਈ ਸੀ। ਇਹ ਫਿਲਮ ਉਸ ਸਮੇਂ ਦੌਰਾਨ ਬਣੀ ਸੀ ਜਿਸ ਸਮੇਂ ਦੇਸ਼ ਅੰਗਰੇਜ਼ਾਂ ਤੋਂ ਆਪਣੀ ਆਜ਼ਾਦੀ ਲਈ ਹਰ ਸੰਭਵ ਯਤਨ ਕਰ ਰਿਹਾ ਸੀ। ਇਸ ਲਈ ਦਾਦਾ ਸਾਹਿਬ ਫਾਲਕੇ ਨੇ ਇਸ ਫਿਲਮ ਦੀ ਕਹਾਣੀ ਦੀ ਨੀਂਹ ਅੰਗਰੇਜ਼ਾਂ ਨਾਲ ਲੜਾਈ ਤੇ ਰੱਖੀ ਸੀ। ਉਸ ਸਮੇਂ ਹਰ ਭਾਰਤੀ ਦੇ ਮਨ ਵਿੱਚ ਇੱਕ ਹੀ ਸੁਪਨਾ ਸੀ, ਦੇਸ਼ ਨੂੰ ਗੁਲਾਮੀ ਦੀਆਂ ਜੰਜੀਰਾਂ ਤੋਂ ਮੁਕਤ ਕਰਵਾਉਣ ਦਾ। ਇਸ ਫਿਲਮ ਵਿੱਚ ਦਿਖਾਇਆ ਗਿਆ ਸੀ ਕਿ ਕਿਵੇਂ ਇੱਕ ਵਿਅਕਤੀ ਰਾਜਾ ਹਰੀਸ਼ ਚੰਦਰ ਨੂੰ ਭਰਮਾ ਕੇ ਉਹਨਾਂ ਤੋਂ ਗੱਦੀ ਖੋਹ ਲੈਂਦਾ ਹੈ। ਇਸ ਫਿਲਮ ਵਿੱਚ ਰਾਜਾ ਹਰੀਸ਼ ਚੰਦਰ ਭਾਰਤ ਤੋਂ ਸੀ ਅਤੇ ਗੱਦੀ ਹਥਿਆਉਣ ਵਾਲੇ ਵਿਅਕਤੀ ਦੀ ਤੁਲਨਾ ਅੰਗਰੇਜ਼ਾਂ ਨਾਲ ਕੀਤੀ ਗਈ ਸੀ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਉਸ ਸਮੇਂ ਦਾਦਾ ਸਾਹਿਬ ਫਾਲਕੇ ਦੀ ਫਿਲਮ ਰਾਜਾ ਹਰੀਸ਼ ਚੰਦਰ ਦਾ ਬਜਟ ਪੰਦਰਾਂ ਹਜ਼ਾਰ ਰੁਪਏ ਸੀ। ਦਾਦਾ ਸਾਹਿਬ ਫਾਲਕੇ ਪੁਰਸਕਾਰ ਭਾਰਤ ਵਿੱਚ ਸਿਨੇਮਾ ਸ਼ੁਰੂ ਕਰਨ ਲਈ ਉਹਨਾਂ ਦੇ ਸਨਮਾਨ ਵਿੱਚ ਦਿੱਤਾ ਜਾਂਦਾ ਹੈ। ਇਸ ਦੀ ਸ਼ੁਰੂਆਤ ਸਾਲ ਉੱਨੀ ਸੌ ਉਣੱਤਰ ਵਿੱਚ ਹੋਈ ਸੀ। ਸੋਲਾਂ ਫ਼ਰਵਰੀ ਉੱਨੀ ਸੌ ਛਪੰਜਾ ਨੂੰ ਮਸ਼ਹੂਰ ਭਾਰਤੀ ਖਗੋਲ ਵਿਗਿਆਨੀ ਮੇਘਨਾਥ ਸਾਹਾ ਦੀ ਦਿੱਲੀ ਵਿਖੇ ਮੌਤ ਹੋ ਗਈ। ਉਹ ਸਾਹਾ ਸਮੀਕਰਨ ਲਈ ਦੁਨੀਆ ਭਰ ਵਿੱਚ ਮਸ਼ਹੂਰ ਸੀ। ਉਹਨਾਂ ਨੇ ਦਿੱਲੀ ਵਿੱਚ ਨੈਸ਼ਨਲ ਅਕੈਡਮੀ ਆਫ ਸਾਇੰਸ ਦੀ ਸਥਾਪਨਾ ਕੀਤੀ ਸੀ। ਸਾਹਾ ਇੱਕ ਵਿਗਿਆਨੀ ਹੀ ਨਹੀਂ ਸਨ, ਸਗੋਂ ਆਜ਼ਾਦੀ ਅੰਦੋਲਨ ਦਾ ਹਿੱਸਾ ਵੀ ਸਨ। ਇੰਨਾ ਹੀ ਨਹੀਂ, ਵਿਗਿਆਨੀ ਹੋਣ ਦੇ ਨਾਲ ਨਾਲ ਸਾਹਾ ਆਮ ਲੋਕਾਂ ਵਿੱਚ ਵੀ ਹਰਮਨ ਪਿਆਰੇ ਸਨ। ਉਹਨਾਂ ਨੇ ਉੱਨੀ ਸੌ ਬਵੰਜਾ ਵਿੱਚ ਭਾਰਤ ਦੀ ਪਹਿਲੀ ਲੋਕ ਸਭਾ ਲਈ ਕਲਕੱਤਾ ਤੋਂ ਇੱਕ ਆਜ਼ਾਦ ਉਮੀਦਵਾਰ ਵਜੋਂ ਭਾਰਤੀ ਬਹੁਮਤ ਨਾਲ ਚੋਣ ਜਿੱਤੀ ਸੀ। ਉਹਨਾਂ ਨੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੇ ਨਾਲ ਰਾਸ਼ਟਰੀ ਯੋਜਨਾ ਕਮੇਟੀ ਵਿੱਚ ਸੇਵਾ ਵੀ ਕੀਤੀ ਸੀ। ਕਿਓਟੋ ਪ੍ਰੋਟੋਕੋਲ ਸੋਲਾਂ ਫ਼ਰਵਰੀ ਦੋ ਹਜ਼ਾਰ ਪੰਜ ਨੂੰ ਲਾਗੂ ਹੋਇਆ ਸੀ। ਕਿਓਟੋ ਪ੍ਰੋਟੋਕੋਲ ਤੇ ਗਿਆਰਾਂ ਦਸੰਬਰ ਉੱਨੀ ਸੌ ਸਤਾਨਵੇਂ ਨੂੰ ਦਸਤਖਤ ਕੀਤੇ ਗਏ ਸਨ। ਕਿਓਟੋ ਪ੍ਰੋਟੋਕੋਲ ਇੱਕ ਅੰਤਰਰਾਸ਼ਟਰੀ ਸੰਧੀ ਹੈ ਜੋ ਕਿ ਗਲੋਬਲ ਵਾਰਮਿੰਗ ਵਿੱਚ ਯੋਗਦਾਨ ਪਾਉਣ ਵਾਲੀਆਂ ਗੈਸਾਂ ਦੇ ਨਿਕਾਸ ਨੂੰ ਘਟਾਉਣ ਲਈ ਬਣਾਈ ਗਈ ਸੀ। ਇਸ ਵਿੱਚ ਇੱਕ ਸੌ ਬਾਨਵੇਂ ਮੈਂਬਰ ਦੇਸ਼ ਸ਼ਾਮਲ ਹਨ। ਭਾਰਤ ਨੇ ਛੱਬੀ ਅਗਸਤ ਦੋ ਹਜ਼ਾਰ ਦੋ ਨੂੰ ਕਿਓਟੋ ਪ੍ਰੋਟੋਕੋਲ ਤੇ ਦਸਤਖਤ ਕੀਤੇ ਸਨ, ਜਦੋਂ ਕਿ ਕੈਨੇਡਾ ਦਸੰਬਰ ਦੋ ਹਜ਼ਾਰ ਬਾਰਾਂ ਵਿੱਚ ਪ੍ਰੋਟੋਕੋਲ ਤੋਂ ਹਟ ਗਿਆ ਸੀ।
ਸੋਲਾਂ ਫ਼ਰਵਰੀ ਉੱਨੀ ਸੌ ਉਨਾਹਠ ਨੂੰ ਫੀਦੇਲ ਕਾਸਤਰੋ ਨੇ ਕਿਊਬਾ ਦੀ ਕਮਾਨ ਸੰਭਾਲੀ ਸੀ। ਕਿਊਬਾ ਦੀ ਕ੍ਰਾਂਤੀ ਦੇ ਪਿਤਾ ਫੀਦੇਲ ਕਾਸਤਰੋ ਨੇ ਅੱਜ ਦੇ ਦਿਨ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕੀ ਸੀ। ਉਹ ਉੱਨੀ ਸੌ ਛਿਹੱਤਰ ਤੱਕ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਰਹੇ ਅਤੇ ਇਸ ਤੋਂ ਬਾਅਦ ਉਹ ਦੋ ਹਜ਼ਾਰ ਅੱਠ ਤੱਕ ਸੂਬਾ ਕੌਂਸਲ ਦੇ ਪ੍ਰਧਾਨ ਰਹੇ। ਤੁਹਾਨੂੰ ਦੱਸ ਦਈਏ ਕਿ ਕਿਊਬਾ ਦੀ ਕ੍ਰਾਂਤੀ ਉੱਨੀ ਸੌ ਤਰਵੰਜਾ ਵਿੱਚ ਸ਼ੁਰੂ ਹੋਈ ਸੀ। ਇਸ ਕ੍ਰਾਂਤੀ ਦੀ ਸ਼ੁਰੂਆਤ ਫੀਦੇਲ ਕਾਸਤਰੋ ਦੁਆਰਾ ਛੱਬੀ ਜੁਲਾਈ ਉੱਨੀ ਸੌ ਤਰਵੰਜਾ ਨੂੰ ਕਿਊਬਾ ਦੇ ਤਤਕਾਲੀ ਰਾਸ਼ਟਰਪਤੀ ਬਤਿਸਤਾ ਦੇ ਖਿਲਾਫ ਸ਼ੁਰੂ ਕੀਤੀ ਗਈ ਹਥਿਆਰਬੰਦ ਬਗਾਵਤ ਨਾਲ ਹੋਈ ਸੀ। ਇਸ ਵਿਦਰੋਹ ਤੋਂ ਬਾਅਦ ਕਿਊਬਾ ਵਿੱਚ ਸਮਾਜਵਾਦੀ ਰਾਜ ਸਥਾਪਿਤ ਹੋ ਗਿਆ ਸੀ। ਆਪਣੇ ਜੀਵਨ ਕਾਲ ਦੌਰਾਨ ਫੀਦੇਲ ਕਾਸਤਰੋ ਸਾਮਰਾਜ ਵਿਰੋਧੀ ਦੇ ਪ੍ਰਤੀਕ ਵਜੋਂ ਪੂਰੀ ਦੁਨੀਆ ਵਿੱਚ ਜਾਣੇ ਜਾਣ ਲੱਗੇ।